ਅਗਰ ਤੁਸੀਂ ਇੱਕੀਵੀਂ ਸਦੀ ਦੇ ਵਿੱਚ ਵੀ ਇਹ ਰੋਣੇ ਰੋ ਰਹੇ ਹੋ ਕਿ ਰੋਜ਼ਗਾਰ ਨਹੀਂ ਹੈਗੇ, ਕੰਮ ਨਹੀਂ ਹੈਗੇ, unemployment ਬਹੁਤ ਆ, ਤਾਂ ਅਸਲ ਸਚਾਈ ਇਹ ਨਹੀਂ ਹੈਗੀ ਕਿ ਰੋਜ਼ਗਾਰ ਨਹੀਂ ਹੈਗੇ, ਕੰਮ ਨਹੀਂ ਹੈਗੇ। ਅਸਲ ਸਚਾਈ ਇਹ ਆ ਕਿ ਇਸ ਸਮੇਂ ਦੇ ਵਿੱਚ ਜਿਹੜੀ ਤੁਹਾਡੇ ਕੋਲੇ ਨੌਲੇਜ ਚਾਹੀਦੀ ਆ ਜ਼ਿੰਦਗੀ 'ਚ ਅੱਗੇ ਵਧਣ ਲਈ, ਉਹ ਨੌਲੇਜ ਨਹੀਂ ਹੈਗੀ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇੰਡੀਆ ਦੇ ਵਿੱਚ ਹੀ, ਪੰਜਾਬ ਦੇ ਵਿੱਚ ਹੀ ਐਦਾਂ ਐਦਾਂ ਦੀਆਂ ਓਪਰਚੁਨਿਟੀਜ਼ ਆ ਕਿ ਤੁਹਾਨੂੰ ਕੁਝ ਵੀ ਅਲੱਗ ਕਰਨ ਦੀ ਜ਼ਰੂਰਤ ਨਹੀਂ। ਜੋ ਤੁਸੀਂ ਡੇਲੀ ਰੂਟੀਨ ਦੇ ਵਿੱਚ ਜ਼ਿੰਦਗੀ ਦੇ ਵਿੱਚ ਕਰ ਰਹੇ ਹੋ ਵਿਹਲੇ ਰਹਿ ਕੇ, ਉਹੀ ਅਗਰ ਤੁਸੀਂ ਇੱਕ ਸਹੀ ਪਲੇਟਫਾਰਮ ਦੇ ਉੱਪਰ ਕਰੋਗੇ ਤਾਂ ਤੁਸੀਂ ਵਧੀਆ ਇਨਕਮ ਜਨਰੇਟ ਕਰ ਸਕਦੇ ਹੋ, ਆਪਣਾ ਘਰ-ਬਾਰ ਵਧੀਆ ਚਲਾ ਸਕਦੇ ਹੋ। ਔਰ ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਇਹ ਕਿਵੇਂ ਹੋ ਸਕਦਾ, ਕਿੱਥੋਂ ਪੋਸੀਬਲ ਹੈ, ਕਿਵੇਂ ਪੋਸੀਬਲ ਆ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੇਰਾ ਜਿਹੜਾ WhatsApp number ਆ, ਉਹ ਸਕਰੀਨ ਦੇ ਉੱਪਰ ਚੱਲ ਰਿਹਾ। ਦੋਸਤੋ, ਮੈਂ ਤੁਹਾਨੂੰ ਭਰੋਸਾ ਦਿਵਾਉਣਾ ਕਿ ਅਗਰ ਤੁਸੀਂ ਮੈਨੂੰ ਮੈਸੇਜ ਕਰਦੇ